ਅਸੀਂ ਉਹਨਾਂ ਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਧੰਨਭਾਗਾ ਸਮਝਦੇ ਹਾਂ ਕਿ ਉਹ ਸਾਡੀ ਕਿਸਾਨੀ ਲਈ, ਜਿਹੜੀ ਕਿ ਸਾਰੇ ਕਿਸਾਨੀ ਹੈ, ਪੂਰੀ ਇਨਸਾਨੀਅਤ ਲਈ ਉਹ ਕਿਸਾਨੀ ਜ਼ਰੂਰੀ ਹੈ, ਕਿ ਉਹਦੇ ਲਈ ਲੜਾਈ ਲੜ ਰਹੇ ਆ। ਤੇ ਇਹੋ ਜਿਹੇ ਸੂਰਬੀਰ ਯੋਧਿਆਂ ਨੂੰ ਅਸੀਂ ਸਜਦਾ ਕਰਦੇ ਹਾਂ। ਤੇ ਬਾਕੀ ਜਿਹੜੀਆਂ ਸੰਘਰਸ਼ ਜਿਹੜੀਆਂ ਵੀ ਧਿਰਾਂ ਇੱਥੇ ਸਾਥ ਦੇ ਰਹੀਆਂ, ਉਹਨਾਂ ਨੂੰ ਵੀ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਹ ਜਿਹੜੇ ਯੋਧੇ ਕਈ 11 ਮਹੀਨਿਆਂ ਤੋਂ ਇੱਥੇ ਬੈਠੇ ਰੋਡ ਤੇ ਰੁਲ ਰਹੇ ਆ, ਅਸੀਂ ਉਹਨਾਂ ਦੇ ਚਰਨਾਂ 'ਚ ਵੀ ਪ੍ਰਣਾਮ ਕਰਦੇ ਹਾਂ ਕਿ ਉਹ ਸਾਡੀ ਹੋਂਦ ਦੀ ਲੜਾਈ ਲੜ ਰਹੇ ਆ। ਅਗਰ ਕਿਸਾਨੀ ਨਾ ਰਹੀ, ਇਹ ਕਿਸਾਨੀ ਜਿਹੜੀ ਪੰਜਾਬ ਜਿਹੜਾ ਕਿਸਾਨੀ ਬੇਸ ਆ, ਇਹ ਕਿਸਾਨੀ ਨਾ ਰਹੀ ਤੇ ਪੰਜਾਬ ਖਤਮ ਹੋ ਜਾਊਗਾ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਇਸ ਮੋਰਚੇ ਦਾ ਵੀ ਸਹਿਯੋਗ ਦੇਣਾ ਚਾਹੀਦਾ ਤੇ ਸਾਰੀਆਂ ਧਿਰਾਂ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ, ਕਿਸਾਨ ਜਥੇਬੰਦੀਆਂ ਨੂੰ ਵੀ, ਧਾਰਮਿਕ ਜਥੇਬੰਦੀਆਂ ਨੂੰ ਵੀ, ਰਾਜਨੀਤਿਕ ਜਥੇਬੰਦੀਆਂ ਨੂੰ ਵੀ, ਪਾਰਟੀਆਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਪਾਰਟੀਬਾਜ਼ੀ, ਧਰਮ, ਜਾਤ, ਮਜ਼ਹਬ ਤੋਂ ਉੱਪਰ ਉੱਠ ਕੇ ਸਾਰਿਆਂ ਦਾ ਸਾਡਾ ਸਾਂਝਾ ਮਸਲਾ ਵਾ। ਇਹ ਰੋਜੀ ਰੋਟੀ ਸਾਰਿਆਂ ਦੀ ਹੈ। ਇਸ ਕਰਕੇ ਆਪਾਂ ਸਾਰਿਆਂ ਨੂੰ ਇਹ ਮੋਰਚੇ ਦਾ ਸਾਥ ਦੇ ਕੇ ਆਪਾਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਕਿਸਾਨਾਂ ਦੀਆਂ ਮੰਗਾਂ ਤੁਸੀਂ ਮੰਗੀਆਂ ਹੋਈਆਂ, ਮੰਨੀਆਂ ਹੋਈਆਂ ਸੀ, ਤੇ ਉਹਨਾਂ ਨੂੰ ਤੁਸੀਂ ਲਾਗੂ ਕਰੋ ਤੇ ਇਹਨਾਂ ਦੀ ਵੀ ਜਾਨ ਬਚੇ ਤੇ ਪੰਜਾਬ ਦੇ ਲੋਕ ਵੀ ਸੁੱਖ ਸ਼ਾਂਤੀ ਨਾਲ ਰਹਿਣ। ਜੇ ਬਾਈ ਚਾਂਸ ਇਹਨਾਂ ਦੀ ਕਿਸੇ ਜਾਨ ਮਾਲ ਕੋਈ ਨੁਕਸਾਨ ਹੋ ਜਾਂਦਾ, ਇਹਦੇ ਨਾਲ ਪੰਜਾਬ ਦੇ ਹਾਲਾਤ ਵੀ ਖਰਾਬ ਹੋ ਸਕਦੇ ਆ। ਇਸ ਕਰਕੇ ਸਮਾਂ ਰਹਿੰਦਿਆਂ ਸਰਕਾਰ ਵੀ ਕੋਈ ਇੱਥੇ ਵਧੀਆ ਫੈਸਲਾ ਲੈ ਕੇ।
ਗੱਲਬਾਤ ਹੋਈ ਹੈ? ਗੱਲਬਾਤ ਹੋਈ ਹੈ ਡੱਲੇਵਾਲ ਸਾਹਿਬ ਨਾਲ?
ਨਹੀਂ, ਗੱਲਬਾਤ ਮੈਂ ਪਹਿਲਾਂ ਇੱਕ ਦਿਨ ਆਇਆ ਸੀ, ਉਹ ਦਿਨ ਗੱਲਬਾਤ ਕਰਕੇ ਗਏ ਸੀ। ਅੱਜ ਉਹਨਾਂ ਦੀ ਸਿਹਤ ਥੋੜ੍ਹੀ ਜਿਹੀ ਨਾਜ਼ੁਕ ਆ ਤੇ ਅੱਜ ਗੱਲਬਾਤ ਤੇ ਨਹੀਂ, ਅਜੇ ਦਰਸ਼ਨ ਹੀ ਹੋਏ ਆ। ਤੇ ਇਸ ਕਰਕੇ ਉਹ ਚੜ੍ਹਦੀ ਕਲਾ 'ਚ। ਉਹ ਦਿਨ ਉਹ ਬੜੇ ਸਿੱਧਕ ਸਬਰ ਵਾਲੇ ਆਦਮੀ ਆ, ਮੇਰਾ ਖਿਆਲ ਹੈ ਕੋਈ ਡੋਲਣਗੇ ਤੇ ਨਹੀਂ, ਪਰ ਸਾਨੂੰ ਚਾਹੀਦਾ ਕਿ ਉਹਨਾਂ ਦੀ ਜਾਨ ਬਚਾਉਣ ਵਾਸਤੇ ਸਾਨੂੰ ਪੰਜਾਬ ਦੇ ਸਾਰੇ ਨਿਵਾਸੀਆਂ ਨੂੰ, ਹਰਿਆਣੇ ਦੇ ਲੋਕਾਂ ਨੂੰ, ਜਿਹੜੇ ਜਿਹੜੇ ਵੀ ਕਿਸਾਨੀ, ਜੋ ਕਿਸਾਨੀ ਪੂਰੀ ਇਨਸਾਨੀਅਤ ਲਈ ਆ, ਇਸ ਕਰਕੇ ਆਪਾਂ ਸਾਰਿਆਂ ਨੂੰ ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦੇ ਕੇ ਇਹ ਮਸਲੇ ਨੂੰ ਹੱਲ ਕਰਾਈਏ ਤੇ ਉਹਨਾਂ ਨੂੰ ਬਚਾਈਏ। ਇਹ ਸਾਡੀ ਕਾਮਨਾ।
ਕਿੱਦਾਂ ਦੇਖਦੇ ਹੋ, ਜਦੋਂ ਵੀ ਕੋਈ ਆਪਣੇ ਹੱਕ ਦੀ ਗੱਲ ਕਰਦਾ ਹੈ ਤੇ ਉਸ ਦੀ ਗੱਲ ਤੇ ਪੂਰੀ ਨਹੀਂ ਹੁੰਦੀ, ਉਸ ਦੀ ਮੰਗਾਂ ਤੇ ਪੂਰੀਆਂ ਨਹੀਂ ਹੁੰਦੀਆਂ, ਲੇਕਿਨ ਤਸ਼ੱਦਦ ਹੋਣ ਦਾ ਸਿਲਸਿਲਾ ਸਰਕਾਰਾਂ ਦਾ ਜ਼ਰੂਰ ਸ਼ੁਰੂ ਹੋ ਜਾਂਦਾ?
ਇਹ ਤੇ ਤੁਸੀਂ ਦੇਖੋ ਜੀ, ਇਹ ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਪੰਜਾਬ ਨਾਲ ਤਾਂ ਸ਼ੁਰੂ ਤੋਂ ਹੀ ਇਹ ਧੱਕਾ ਹੁੰਦਾ ਰਿਹਾ। ਇਹ ਪੰਜਾਬ ਦੇ ਹੱਕ ਖੋਹੇ ਗਏ। ਜੇ ਪੰਜਾਬੀ ਸੂਬਾ ਬਣਾਉਣ ਵਾਸਤੇ ਵੀ ਸਾਨੂੰ ਲੜਾਈ ਲੜ ਕੇ ਉਹ ਸਾਰੇ ਚੀਜ਼ਾਂ ਕਰਨੀਆਂ ਪਈਆਂ। ਉਹ ਵੀ ਸਾਡੇ ਜੋ ਵੀ ਜਦੋਂ ਵੀ ਸਹੀ ਕੋਈ ਆਪਣੇ ਹੱਕ ਦੀ ਗੱਲ ਕਰਨੇ, ਸਾਨੂੰ ਅੱਤਵਾਦੀ, ਵੱਖਵਾਦੀ ਇਹੋ ਜਿਹੇ ਨਾਂ ਦੇ ਕੇ ਸਾਨੂੰ ਪੂਰੀ ਦੁਨੀਆ 'ਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਕਿ ਜਦੋਂ ਕਿ ਅਸੀਂ ਕੋਈ ਨਜਾਇਜ਼ ਮੰਗ ਨਹੀਂ ਗੀ ਸਾਡੀ, ਇਹ ਕਿਸਾਨਾਂ ਦੀ ਮੰਗ ਹੈ, ਕੋਈ ਜਾਇਜ਼ ਮੰਗ ਹੈ, ਸਾਰਿਆਂ ਦੇ ਮੂੰਹ ਦੀ ਰੋਜੀ ਰੋਟੀ ਦਾ ਸਵਾਲ ਆ। ਇਹ ਜਿੱਦਣ ਇਹ ਕਿਸਾਨਾਂ ਦੇ ਹੱਥੋਂ ਇਹ ਮਸਲਾ ਨਿਕਲ ਕੇ ਕਾਰਪੋਰੇਟ ਦੇ ਹੱਥਾਂ 'ਚ ਚਲਾ ਗਿਆ, ਮੇਰਾ ਖਿਆਲ ਹੈ ਕਿ ਉਹਦੇ ਨਾਲ ਆਮ ਖਪਤਕਾਰ, ਆਮ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਹੋਊਗਾ। ਇਸ ਕਰਕੇ ਅਸੀਂ ਤੇ ਸਾਰਿਆਂ ਦੇ ਚਰਨਾਂ 'ਚ ਅਪੀਲ ਕਰਦੇ ਹਾਂ, ਪੰਜਾਬ ਦੇ, ਖਾਸ ਕਰਕੇ ਪੰਜਾਬ ਦੇ ਲੋਕਾਂ ਦੇ, ਕਿ ਆਪਾਂ ਸਾਰੇ ਜਣੇ ਧਰਮ, ਜਾਤ, ਮਜ਼ਹਬ ਤੋਂ, ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਮਸਲੇ ਨੂੰ ਆਪਾਂ ਸਾਰੇ ਜਣੇ ਆਪਣਾ ਮਸਲਾ ਸਮਝੀਏ, ਆਪਣੀ ਲੜਾਈ ਸਮਝੀਏ ਕਿ ਆਪਣੀ ਹੋਂਦ ਦੀ ਲੜਾਈ ਆ, ਤੇ ਜੇ ਇਹ ਕਿਸਾਨੀ ਨਾ ਬਚੀ ਤੇ ਪੰਜਾਬ ਨਹੀਂ ਬਚੂਗਾ। ਇਸ ਕਰਕੇ ਸਾਰੇ ਜਣੇ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਇਹਨਾਂ ਦੀ ਜਾਨ ਵੀ ਬਚਾਈ ਜਾ ਸਕੇ। ਤੇ ਬਾਕੀ ਇਹਨਾਂ ਨੂੰ ਮੈਂ ਪਰਮੇਸ਼ਰ ਅੱਗੇ ਵੀ ਅਰਦਾਸ ਕਰਦੇ, ਸੱਚੇ ਪਾਤਸ਼ਾਹ ਗੁਰੂ ਮਹਾਰਾਜ ਨੇ ਸਾਡੇ ਹਾਕਮਾਂ ਦੇ ਮਨ 'ਚ ਵੀ ਥੋੜ੍ਹੀ ਬਹੁਤੀ ਤਰਸ ਦਇਆ ਪਾਓ ਤੇ ਇਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੋ ਕਿ ਇਹ ਆਪਣੇ ਜੋ ਇਹਨਾਂ ਦੇ ਵਚਨ ਆ, ਉਹਨਾਂ ਤੇ ਖਰੇ ਉਤਰ।